Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਘਰ ਵਿੱਚ ਜੋਤ ਲਗਾਉਣ ਤੋਂ ਪਹਿਲਾਂ ਦੇਸੀ ਘਿਓ 'ਚ ਇਹ ਚੀਜ਼ਾਂ ਪਾ ਕੇ ਜਲਾ ਦਿਓ, ਫਿਰ ਵੇਖਿਓ ਕਿਵੇਂ ਬਰਕਤਾਂ ਆਉਂਦੀਆਂ ਨੇ। ਸੋ ਲਹਿਰਾਂ ਬਹਿਰਾਂ ਹੋ ਜਾਣਗੀਆਂ, ਘਰ ਖੁਸ਼ੀਆਂ ਦੇ ਨਾਲ ਭਰ ਜਾਏਗਾ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਘਰ ਵਿੱਚ ਜੋਤ ਜਗਾਉਣੀ ਜਾਂ ਜੋਤ ਜਗਾਉਣੀ ਆਪਾਂ ਸਾਰੇ ਸਮਝਦੇ ਹਾਂ ਤੇ ਸਾਰਿਆਂ ਨੇ ਆਪਾਂ ਨੇ ਇਹ ਚੀਜ਼ ਜਿਹੜੀ ਹੈ ਬਾਖੂਬੀ ਵੇਖੀ ਹੋਵੇਗੀ। ਸਾਰੇ ਆਪਾਂ ਇਸ ਚੀਜ਼ ਤੋਂ ਜਾਣੂ ਹਾਂ ਤੇ ਸਾਰਿਆਂ ਨੂੰ ਆਪਾਂ ਨੂੰ ਪਤਾ ਇਸ ਚੀਜ਼ ਬਾਰੇ। ਸਾਧ ਸੰਗਤ, ਘਰ ਵਿੱਚ ਜੋਤ ਆਪਾਂ ਜਗਾਉਂਦੇ ਹਾਂ, ਕੋਈ ਕਹਿੰਦਾ ਸਾਡੇ ਬਾਬਿਆਂ ਦੀ ਜੋਤ ਲੱਗਦੀ ਹੈ, ਕੋਈ ਕੁਝ ਕਹਿੰਦਾ, ਕੋਈ ਕਿਵੇਂ ਲਾਉਂਦਾ, ਕੋਈ ਕਿਵੇਂ ਲਾਉਂਦਾ, ਪਰ ਆਖਰ ਦੇ ਵਿੱਚ ਇੱਕ ਚੀਜ਼ ਕਿਸੇ ਨੇ ਨਹੀਂ ਸਮਝੀ। ਬਾਹਰੀ ਜੋਤਾਂ ਜਗਾਤੀਆਂ, ਘਿਓ ਫੂਕ ਦਿੱਤਾ, ਤੇਲ ਫੂਕ ਦਿੱਤਾ, ਬਾਹਰ ਦੀਵੇ ਜਗਾਤੇ, ਪਰ ਅੰਦਰ ਦਾ ਦੀਵਾ ਕਿਸੇ ਨੇ ਨਹੀਂ ਜਗਾਇਆ, ਅੰਦਰ ਹਨੇਰਾ। ਬਾਹਰ ਦੀਵੇ ਜਗਾ ਕੇ ਲਾਈਟਾਂ ਚਾਨਣ ਕਰ ਦਿੱਤਾ ਤੇ ਬੜਾ ਸੁੰਦਰ ਦ੍ਰਿਸ਼ ਬਣਾ ਦਿੱਤਾ, ਪਰ ਅੰਦਰੋਂ ਹਨੇਰਾ ਹੀ ਰੱਖਿਆ। ਕਿਉਂ ਰੱਖਿਆ? ਕਿਉਂਕਿ ਅੰਦਰ ਜਾਗਿਆ ਨਹੀਂ, ਮਨ ਨਹੀਂ ਜਾਗਿਆ। ਪਿਆਰਿਓ, ਹੁਣ ਕਈ ਇਸ ਗੱਲ ਦੇ ਨਾਲ ਐਗਰੀ ਨਹੀਂ ਹੁੰਦੇ, ਕਈ ਇਸ ਗੱਲ ਤੇ ਕਹਿੰਦੇ ਜੀ ਸਾਡੇ ਨਾਲ ਤੋਟ ਕਰ ਦਿੱਤੀ, ਸਾਡੇ ਨਾਲ ਤਾਂ ਜੀ ਐਂ ਕਰਤਾ, ਤਰਕ ਕਰਤਾ ਜੀ। ਤਰਕ ਨਹੀਂ ਪਿਆ। ਜੋਤ 'ਚ ਅਸੀਂ ਗੁਰੂ ਘਰ ਵੀ ਜਾਂਦੇ ਹਾਂ, ਜੋਤ ਚੱਲਦੀ ਹੁੰਦਾ, ਉਹਦੇ ਵਿੱਚ ਘਿਓ ਪਾਈ ਜਾਂਦੇ ਹਾਂ, ਹੋਰ ਉੱਤੇ ਦੀ ਉੱਤੇ ਦੀ ਉੱਤੇ ਦੀ ਉੱਤੇ ਘਿਓ ਪਾਈ, ਚਾਹੇ ਜੋਤ 'ਚੋਂ ਘਿਓ ਡੁੱਲ ਜੇ ਅਸੀਂ ਪਾਉਣੋਂ ਨਹੀਂ ਹਟਣਾ। ਪਰ ਕਦੇ ਸੋਚਿਆ ਵੀ ਇਹ ਘਿਓ ਜੇ ਲੰਗਰ 'ਚ ਦੇ ਆਈਏ ਤੇ ਕੰਮ ਆਵੇ? ਉੱਥੇ ਡੁੱਲ ਹੀ ਰਿਹਾ, ਡੋਲਣ ਨਾਲੋਂ ਕੋਈ ਨਿਸ਼ਾਨ ਸਾਹਿਬ ਤੇ ਰੱਖ ਜਾਂਦਾ, ਕੋਈ ਕਿਤੇ, ਉਹਦੀ ਅਸਲ ਜਗ੍ਹਾ ਲੰਗਰ ਦੇ ਵਿੱਚ ਹੈ। ਮੈਂ ਕਹਿੰਦਾ ਵੀ ਦਿਓ, ਪਰ ਲੰਗਰ 'ਚ ਦਿਓ ਜਿੱਥੇ ਕੰਮ ਆਵੇ। ਸੋ ਪਿਆਰਿਓ, ਪੈਰਾਂ ਥੱਲੇ ਰੁਲੂਗਾ, ਉੱਥੇ ਖਰਾਬ ਹੋਊਗਾ, ਫਾਇਦਾ ਕੀ ਹੋਇਆ? ਮੈਂ ਇੱਕ ਬੇਨਤੀ ਕਰਦਾ ਕਿ ਅੰਦਰਲਾ ਜੋਤ, ਅੰਦਰਲੀ ਜਿਹੜੀ ਮਨ ਦੀ ਸਥਿਤੀ ਹੈ, ਉਹ ਜਾਗਣੀ ਬੜੀ ਜ਼ਰੂਰੀ ਹੈ। ਜਿਸ ਦਿਨ ਉਹ ਜਾਗ ਪਈ ਨਾ, ਉਦਣ ਮਨ ਦੀ ਦਸ਼ਾ ਹੀ ਚੇਂਜ ਹੋ ਜਾਏਗੀ। ਪਿਆਰਿਓ, ਘਰ ਵਿੱਚ ਜੋਤ ਲਗਾਉਣ ਤੋਂ ਪਹਿਲਾਂ ਕੀ ਕਰੀਏ? ਆਪਣੇ ਅੰਦਰ ਝਾਤ ਮਾਰੀਏ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸਤਿਗੁਰੂ ਜੀ ਕਹਿੰਦੇ ਨੇ ਬਾਣੀ ਕੀ ਹੈ? ਗੁਰੂ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਬਾਣੀ ਹੀ ਗੁਰੂ ਹੈ ਤੇ ਗੁਰੂ ਹੀ ਬਾਣੀ ਹੈ। ਸਤਿਗੁਰ ਕਹਿੰਦੇ ਨੇ ਬਾਣੀ ਦੇ ਵਿੱਚ ਸਾਰੇ ਹੀ ਨੇ। ਤੇ ਹੁਣ ਇੱਕ ਗੱਲ ਯਾਦ ਰੱਖੀ ਵੀ ਅਸੀਂ ਇਸ ਗੱਲ ਨੂੰ ਕਿੱਦਣ ਸਮਝਿਆ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਇਸ ਚੀਜ਼ ਨਾਲ ਵੀ ਐਗਰੀ ਨਹੀਂ ਹੋਏ, ਇਸ ਚੀਜ਼ ਨੂੰ ਵੀ ਅਸੀਂ ਸਹਿਮਤੀ ਨਹੀਂ ਦੇ ਪਾਏ ਪਿਆਰਿਓ। ਕਾਰਨ ਕੀ? ਕਿਉਂਕਿ ਅਸੀਂ ਖੁਦ ਭਟਕੇ ਹੋਏ ਹਾਂ, ਸਾਡਾ ਮਨ ਜਿਹੜਾ ਹੈ ਉਹ ਭਟਕਿਆ ਪਿਆ ਹੈ। ਪਿਆਰਿਓ, ਸਾਡਾ ਮਨ ਜਿਹੜਾ ਨਾ ਉਹ ਭਟਕਿਆ ਪਿਆ ਹੈ, ਸਾਡਾ ਮਨ ਜਿਹੜਾ ਨਾ ਉਹ ਇਸ ਸੰਸਾਰ ਤੋਂ ਜਿਹੜਾ ਹੈ ਉਹ ਭਟਕ ਚੁੱਕਿਆ ਹੈ।
ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦੇਵਾਂ ਸਾਧ ਸੰਗਤ ਕਿ ਘਰ ਵਿੱਚ ਜਦੋਂ ਜੋਤ ਜਗਾਈ ਜਾਂਦੀ ਹੈ ਤਾਂ ਇਹ ਗੱਲ ਸਮਝਿਓ ਕਿ ਅੰਦਰਲੀ ਜੋਤ ਦਾ ਜਗਣਾ ਬਹੁਤ ਜ਼ਰੂਰੀ ਹੈ। ਬਾਹਰ ਦੀ ਜੋਤ ਜਗੇ ਭਾਵੇਂ ਨਾ ਜਗੇ, ਬਾਹਰ ਦੀ ਜੋਤ ਜਗੇ ਭਾਵੇਂ ਨਾ ਜਗੇ, ਜਿਸ ਦਿਨ ਅੰਦਰਲੀ ਜੋਤ ਜਗ ਪਈ ਉਦਣ ਸਾਰੇ ਪਾਸੇ ਚਾਨਣ ਮੁਨਾਰਾ ਹੋ ਜਾਣਾ। ਪਿਆਰਿਓ, ਘਰ 'ਚ ਜੋਤ ਜਗਾਓ, ਤੁਹਾਡਾ ਜੀ ਕਰਦਾ, ਪਰ ਅਸਲ ਜ਼ੋਰ ਦਿਓ ਵੀ ਅੰਦਰਲੀ ਜੋਤ ਜਗੇ, ਕਿਉਂਕਿ ਜਦੋਂ ਅੰਦਰਲੀ ਜੋਤ ਜਗਦੀ ਹੈ, ਸਤਿਗੁਰ ਕਹਿੰਦੇ ਨੇ ਗੁਰੂ ਦੁਆਰਾ ਹੋਏ ਤਾਂ ਸੋਝੀ ਪਾਇਸੀ। ਬਸ ਇਹ ਗੱਲ ਨੂੰ ਮੁੱਖ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।